ਇਹ ਤਾਂ ਪੁੱਠੇ ਅਰਥ ਦਾ ਕੰਮ ਹੈ। ਅੱਥਰੂ ਗੈਸ ਤਾਂ ਅਸੀਂ ਵੀ ਚਲਾਉਂਦੇ ਆ ਪੁਲਿਸ ਲਾਈਨਾਂ ਚੋਂ, ਅਸੀਂ ਆਪ ਚਲਾਉਂਦੇ ਆ, ਸਾਨੂੰ ਪਤਾ। ਗ੍ਰਨੇਡ ਵੀ ਅਸੀਂ ਚਲਾਉਣਾ, ਐਸਐਲਆਰ ਵੀ ਚਲਾਉਂਦੇ ਆ, ਪਰ ਅਸੀਂ ਅਜੇ ਚੁੱਪਾਂ ਆਪਣੇ ਪ੍ਰਧਾਨਾਂ ਕਰਕੇ। ਜਿੱਦਣ ਸਾਨੂੰ ਪ੍ਰਧਾਨਾਂ ਨੇ ਸ਼ੂਟ ਕਰ ਦੇਣਾ, ਅਸੀਂ Delhi ਨੂੰ।
ਹਰ ਕੋਈ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ। ਪੰਜਾਬ ਹੋਮਗਾਰਡ ਦੀ ਜੇ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਸੰਘਰਸ਼ ਯੋਗਦਾਨ ਪਾਇਆ ਜਾ ਰਿਹਾ। ਉਹਨਾਂ ਦੇ ਜਿਹੜੇ ਨੇ ਪੰਜਾਬ ਪ੍ਰਧਾਨ ਸਲਾਮੁਦੀਨ ਸਾਡੇ ਨਾਲ ਨੇ। ਸਲਾਮੁਦੀਨ ਜੀ, ਤੁਸੀਂ ਵੀ ਇਹਦੇ ਵਿੱਚ ਪਹੁੰਚੇ ਹੋ ਸੰਘਰਸ਼ ਦੇ ਵਿੱਚ, ਉਹ ਤੁਸੀਂ ਹੋਮਗਾਰਡ ਹੋ ਜਿਹੜੇ ਹਜੇ ਤੱਕ ਪੱਕੇ ਨਹੀਂ ਕੀਤੇ ਗਏ। ਸਤਾਰਾਂ ਹਜ਼ਾਰ ਹੁੰਦੇ ਆ, ਪੰਜ ਹਜ਼ਾਰ ਰਿਟਾਇਰ ਹੋ ਗਏ, ਬਾਰਾਂ ਫੇਰ ਰਹਿੰਦੇ ਨੇ, ਪਰ ਅੱਜ ਜ਼ਰੂਰਤ ਪਈ ਆ ਕਿ ਸੰਘਰਸ਼ 'ਚ ਆਏ।
ਦੇਖੋ ਜੀ, ਅਸੀਂ ਪੰਜਾਬ ਦੇ ਜੰਪਲ ਆ। ਮੈਂ ਉੱਨੀ ਸੌ ਤਿਰਾਸੀ ਦਾ ਭਰਤੀ ਹਾਂ ਜੀ। ਪੰਜਾਬ ਦੇ ਅਸੀਂ ਜੰਪਲ ਆ। ਥਾਣੇ ਚੌਂਕੀਆਂ 'ਚ ਅਸੀਂ ਡਿਊਟੀਆਂ ਕਰ ਰਹੇ ਹਾਂ। ਸਤਾਰਾਂ ਹਜ਼ਾਰ ਬੰਦਾ ਡਿਊਟੀ ਕਰਦਾ ਸਾਡਾ ਪੰਜਾਬ 'ਚ, ਥਾਣੇ ਚੌਂਕੀਆਂ 'ਚ ਗਾਰਦਾਂ, ਮਤਲਬ ਮੰਤਰੀਆਂ ਨਾਲ ਡਿਊਟੀਆਂ ਕਰੀਆਂ ਨੇ। ਜਦ ਬੰਦਾ ਸਾਡਾ ਹੋਮਗਾਰਡ ਦਾ ਰਿਟਾਇਰਮੈਂਟ ਹੋ ਕੇ ਜਾਂਦਾ, ਉਹਦੀ ਉਮਰ ਚਾਲੀ ਜਾਂ ਇਕਤਾਲੀ ਸਾਲ ਦੀ ਸਰਵਿਸ ਕਰਕੇ ਜਾਂਦਾ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਨੂੰ ਕੁਛ ਨਹੀਂ ਦਿੰਦਾ ਹੈਗਾ। ਉਹ ਟਾਈਮ ਥਾਣੇ ਚੌਂਕੀ ਦੇ ਵਿੱਚ ਜਵਾਨ ਦੇ ਹਾਰ ਪਾਏ ਜਾਂਦੇ ਨੇ ਰਿਟਾਇਰਮੈਂਟ ਦੇ, ਐਸਐਚਓ ਪਾਉਂਦਾ, ਡੀਐਸਪੀ ਪਾਉਂਦਾ, ਐਸਐਸਪੀ ਪਾਉਂਦਾ, ਉਹਦਾ ਪੋਤਾ ਪੋਤੀ ਨਾਲ ਖੜੇ ਹੁੰਦੇ ਨੇ। ਉਹ ਵਿਚਾਰਾ ਰੋਣ ਲੱਗ ਜਾਂਦਾ, ਉਹਦੇ ਜਿਹੜੇ ਬੱਚੇ ਨੇ ਪੋਤਾ ਪੋਤੀ ਉਹ ਵੀ ਰੋਣ ਲੱਗ ਜਾਂਦੇ ਨੇ। ਚਾਲੀ ਚਾਲੀ ਸਾਲ, ਇਕਤਾਲੀ ਇਕਤਾਲੀ ਸਾਲ ਡਿਊਟੀਆਂ ਕਰਕੇ ਜਾਂਦੇ ਨੇ। ਜਾਂ ਸੈਂਟਰ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ, ਇਹਨਾਂ ਵੱਲ ਇਹ ਕੁਛ ਨਹੀਂ ਝਾਕ ਰਹੇ। ਵੋਟਾਂ ਦਾ ਲੈ ਲੈਂਦੇ ਨੇ ਸਾਡੇ ਕੋਲ ਪਿੰਡਾਂ ਜਾ ਕੇ, ਘਰਾਂ 'ਚ ਯੂਨੀਅਨ ਤੋਂ, ਐਸੋਸੀਏਸ਼ਨਾਂ ਤੋਂ ਵੋਟਾਂ ਲੈਂਦੇ ਨੇ, ਪਰ ਸਾਡਾ ਜਵਾਨ ਦਾ ਕੰਮ ਨਹੀਂ ਇਹ ਕਰਦੇ।
ਪਰ ਭਗਵੰਤ ਮਾਨ ਤਾਂ ਕਹਿੰਦੇ ਸਭ ਨੂੰ ਪੱਕਾ ਕੀਤਾ ਜਾਂਦਾ, ਸਭ ਨੂੰ।
ਭਗਵੰਤ ਮਾਨ ਦੇ ਵਿੱਚ ਹੁਣ ਅਸੀਂ ਮੀਟਿੰਗ ਕਰਕੇ ਆਏ ਹਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਪੰਜਾਬ ਭਵਨ 'ਚ ਮੈਂ ਮੀਟਿੰਗ ਕਰਕੇ ਆਇਆ। ਮੁੜ ਕੋ ਮੁੜ ਕੇ ਪੰਜਾਬ ਦੇ ਵਿੱਚ ਟਾਈਮ ਨਹੀਂ ਦੇ ਰਿਹਾ ਭਗਵੰਤ ਮਾਨ। ਬਾਨਵੇਂ ਐਮਐਲਏ ਪੰਜਾਬ ਵਾਲਿਆਂ ਨੇ ਜਿਤਾਏ ਨੇ। ਮੈਂ ਵੀ ਪੰਜਾਬੀ ਹਾਂ, ਅਸੀਂ ਵੋਟਾਂ ਪਾਈਆਂ ਨੇ, ਸਾਡੇ ਕੋਲ ਘਰ ਘਰ ਐਮਐਲਏ ਆਏ ਨੇ। ਮੈਂ ਪ੍ਰਧਾਨ ਹਾਂ ਪੰਜਾਬ ਦਾ, ਰਜਿਸਟਰ ਨੰਬਰ ਇੱਕ ਸੌ ਚੌਂਤੀ ਦਾ, ਉੱਨੀ ਸੱਤ ਦੋ ਹਜ਼ਾਰ ਦਾ ਆਪਣੇ ਚਾਰ ਦਾ ਸੂਬਾ ਪ੍ਰਧਾਨ ਬਣਦਾ ਆ ਰਿਹਾ। ਮੈਨੂੰ ਪੰਜ ਦਿਨ ਹੋ ਗਏ ਜੀ ਮੂਹਰੇ ਫਰੰਟ ਲਾਈਨ ਤੇ ਮੈਂ ਖੜਾ। ਆਪਣੇ ਜਿਹੜੇ ਜਵਾਨ ਨੇ, ਆਪਣੇ ਜਿਹੜੇ ਮੌਕੇ ਦੇ ਸਾਡੇ ਪ੍ਰਧਾਨ ਨੇ ਪੰਜਾਬ ਦੇ, ਕੋਈ ਵੀ ਡੱਲੇਵਾਲ ਸਾਹਿਬ ਆ ਜਾਂ ਹੋਰ ਨੇ, ਉਹ ਕਹਿੰਦੇ ਨੇ ਵੀ ਆਪਣੀ ਲਕੀਰ ਤੇ ਗਾਹਾਂ ਨਾ ਜਾਓ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਆਪਣੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਵੀ ਤੁਸੀਂ ਆਪਣੇ ਪ੍ਰਧਾਨਾਂ ਦੀ ਗੱਲ ਸੁਣੋ। ਜਿਸ ਤਰ੍ਹਾਂ ਤੂੰ ਹੱਲ ਹੋ ਜੂ ਜੀ, ਹੱਲ ਬੜੀ ਗੱਲ ਨਹੀਂ ਕੋਈ।
ਹੱਲ ਕਿਵੇਂ ਹੋਊਗਾ? ਹੱਲ ਕਿਵੇਂ
ਜਦ ਸਾਡੇ ਪ੍ਰਧਾਨ ਕਹਿਣਗੇ, ਡੱਲੇਵਾਲ ਸਾਹਿਬ ਜਾਂ ਹੋਰ ਕਹਿਣਗੇ, ਇਹ ਤਾਂ ਪੁੱਠੇ ਅਰਥ ਦਾ ਕੰਮ ਹੈ। ਅੱਥਰੂ ਗੈਸ ਤਾਂ ਅਸੀਂ ਵੀ ਚਲਾਉਂਦੇ ਆ ਪੁਲਿਸ ਲਾਈਨਾਂ ਚੋਂ, ਅਸੀਂ ਆਪ ਚਲਾਉਂਦੇ ਆ, ਸਾਨੂੰ ਪਤਾ। ਗ੍ਰਨੇਡ ਵੀ ਅਸੀਂ ਚਲਾਉਣਾ, ਐਸਐਲਆਰ ਵੀ ਚਲਾਉਂਦੇ ਆ, ਪਰ ਅਸੀਂ ਅਜੇ ਚੁੱਪਾਂ ਆਪਣੇ ਪ੍ਰਧਾਨਾਂ ਕਰਕੇ। ਜਿੱਦਣ ਸਾਨੂੰ ਪ੍ਰਧਾਨਾਂ ਨੇ ਸ਼ੂਟ ਕਰ ਦੇਣਾ, ਅਸੀਂ Delhi ਨੂੰ।
ਜੀ, ਤੁਸੀਂ ਕੀ ਕਹੋਗੇ?
ਮੈਂ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਜਨਰਲ ਸੈਕਟਰੀ ਜਲੰਧਰ ਤੋਂ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਜਿੰਨੇ ਵੀ ਸਾਡੇ ਨੌਜਵਾਨ ਵੀਰ ਘਰਾਂ ਦੇ ਵਿੱਚ ਵੀ ਬੈਠੇ ਆ ਜਾਂ ਹਜੇ ਘਰਾਂ ਤੋਂ ਬਾਹਰ ਨਹੀਂ ਆਏ, ਜਗਦੀਆਂ ਜ਼ਮੀਨਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਆ, ਇੱਧਰ shambhu border ਜਾਂ Khanauri Border ਵਾਲਿਆਂ ਨੂੰ ਜ਼ਰੂਰ ਆਪਣਾ ਯੋਗਦਾਨ ਪਾਉਣ। ਇੱਕ ਦੋ ਦਿਨ ਦੇ ਵਿੱਚ ਵਿੱਚ ਜੇ ਫੈਸਲਾ ਨਹੀਂ ਹੁੰਦਾ, ਜੋ ਵੀ ਸਾਡੀ ਹਾਈ ਕਮਾਂਡ ਜ਼ਿਲ੍ਹਾ ਪ੍ਰਧਾਨ ਜਾਂ ਆਪਣੇ ਸਿੱਧੂਪੁਰ ਸੂਬਾ ਪ੍ਰਧਾਨ ਜੀ ਜੋ ਹੁਕਮ ਕਰਨਗੇ, ਉਸ ਹਿਸਾਬ ਨਾਲ ਅਸੀਂ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਇਹ ਬਹੁਤ ਸਾਰੇ ਨੌਜਵਾਨ ਜਾਂ ਲੋਕ ਇੱਥੇ ਪਹੁੰਚ ਰਹੇ, ਆਪੋ ਆਪਣੀਆਂ ਭਾਵਨਾਵਾਂ ਇੱਥੇ ਇਸ ਮੋਰਚੇ ਰਾਹੀਂ ਬਿਆਨ ਕਰਦੇ ਨਜ਼ਰ ਆ ਰਹੇ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Shambhu border.